ਮੇਰੇ YouTube channel Balraj Sidhu ਤੇ ਸਾਰਿਆਂ ਦਾ ਸਵਾਗਤ ਹੈ। ਲੀਡਰ ਜਿਹੜੇ ਲੀਡਰ ਇਨਸਾਨ ਤੇ ਹਰ ਪੱਖ ਨਾਲ ਜੁੜੇ ਹੋਏ ਇਹਨਾਂ ਦਾ ਵਜੂਦ। ਇਲੈਕਸ਼ਨ ਕਿਉਂਕਿ ਲੋਕਤੰਤਰ ਆ, ਵੋਟਾਂ ਪਾਉਣੀਆਂ ਲੋਕਾਂ ਨੇ, ਫਿਰ ਕੰਮ ਵੀ ਕਰਾਉਂਦੇ ਆ। ਆਂਹਦੇ ਆ ਵੀ ਲੀਡਰ ਜੇ ਤੁਹਾਨੂੰ ਕਹਿ ਦੇਣਾ ਵੀ ਤੇਰਾ ਕੰਮ ਹੋ ਜਾਊਗਾ ਤੇ ਸ਼ਾਇਦ ਕੰਮ ਹੋ ਜੇ। ਜੇ ਉਹ ਕਹੂਗਾ ਨਾ ਵੀ ਕੋਈ ਨਹੀਂ ਵੇਹਨੇ ਆ, ਇਹਦਾ ਮਤਲਬ ਨਹੀਂ ਆ। ਤੇ ਜੇ ਕੋਈ ਲੀਡਰ ਕਿਸੇ ਆਪਣੇ ਵੋਟਰ ਨੂੰ ਜਾਂ ਆਪਣੇ ਹਲਕੇ ਦੇ ਬੰਦੇ ਨੂੰ ਇਹ ਕਹਿੰਦਾ ਵੀ ਤੇਰਾ ਕੰਮ ਨਹੀਂ ਹੋਣਾ, ਤੇ ਫਿਰ ਉਹ ਲੀਡਰ ਨਹੀਂ ਆ, ਬਹੁਤ ਵੱਡਾ ਗਧਾ ਆਦਮੀ ਆ। ਲੀਡਰ ਕਦੀ ਨਾ ਨਹੀਂ ਕਰਦੇ, ਗੇੜੇ ਤੇ ਗੇੜਾ ਮਰਾਈ ਜਾਣਗੇ। ਕੋਈ ਬੰਦਾ ਇਹ ਕਿਸੇ ਲੀਡਰ ਕੋਲ ਗਿਆ ਤੇ ਉਹਨੂੰ ਕੋਈ ਕੰਮ ਕਹਿ ਤਾ ਉਹਨੇ, ਲੀਡਰ ਕਹਿੰਦਾ ਕੋਈ ਗੱਲ ਨਹੀਂ, ਕਰ ਦਾਂਗੇ, ਪਰਸੋਂ ਆ ਜੀਂ। ਪਰਸੋਂ ਪਰਸੋਂ, ਕੱਲ੍ਹ ਪਰਸੋਂ ਕਰਦਿਆਂ ਕਰਦਿਆਂ ਜੀ ਉਹ 6 ਮਹੀਨੇ ਲੰਘ ਗਏ। ਤੇ ਉਹ ਬੰਦਾ ਹਾਰ ਕੇ ਕਹਿੰਦਾ ਵੀ MLA ਸਾਹਿਬ ਜੀ, ਮੇਰਾ ਕੰਮ ਨਹੀਂ ਕਰਨਾ ਤੇ ਜਵਾਬ ਹੀ ਦੇ ਦਿਓ। ਉਹ ਆਂਹਦਾ, ਦੇਣਾ ਤੇ ਤੈਨੂੰ ਮੈਂ ਜਵਾਬ ਸੀ, ਪਰ ਤੂੰ ਯਾਰ ਜ਼ਿਆਦਾ ਹੀ ਕਾਹਲਾ ਪੈ ਗਿਆ। ਇਸ ਤਰ੍ਹਾਂ ਹੀ ਨਾ ਕੋਈ ਲੀਡਰ ਸੀਗਾ ਤੇ ਉਹਦਾ ਮੁੰਡਾ ਕਹਿੰਦਾ ਵੀ ਗੱਲ ਇਹ ਹੋ ਰਹੀ ਆ ਵੀ ਕਿਸੇ ਲੀਡਰ ਦੇ ਨਾ ਕਦੇ ਵਾਅਦੇ ਤੇ ਕੋਈ ਯਕੀਨ ਨਹੀਂ ਕਰਨਾ ਚਾਹੀਦਾ। ਇਲੈਕਸ਼ਨਾਂ ਵੇਲੇ ਵੇਖ ਲਓ, ਸੜਕਾਂ ਕਰ ਦੂੰ, ਸੰਗਮਰਮਰ ਲਾ ਦੂੰਗਾ, ਸਾਰੇ ਪਿੰਡ 'ਚ ਸੀਵਰ ਪਾ ਦੂੰਗਾ, ਛੱਪੜ ਸਾਫ਼ ਕਰਾ ਦੂੰਗਾ। ਕੋਈ ਬਾਅਦ 'ਚ ਨਾ ਕੋਈ ਸੜਕ ਬਣਦੀ, ਨਾ ਕੋਈ ਛੱਪੜ ਦੇ, ਨਾ ਗੱਲ ਦੇ ਕੇ ਬਾਤ। 5 ਸਾਲ ਆਸਰੀ ਕੱਢਦੇ ਆ, ਫਿਰ ਅਖਬਾਰ 'ਚ ਫੋਟੋ ਆ ਜਾਂਦੀ ਰੁੱਸਿਆਂ ਨੂੰ ਮਨਾਉਂਦੇ ਹੋਏ। ਉਹ ਸਰਪੰਚ ਫਿਰ ਮੂੰਹ ਕਰਕੇ ਪਰਾਂ ਨੂੰ ਬੈਠਾ ਹੋਊਗਾ, ਫਿਰ ਨਾਲ ਤੁਰ ਪਊਗਾ, ਫਲਾਣਾ ਸਰਪੰਚ ਵੀ ਚੱਲ ਪਿਆ, ਢਕੀਣਾ ਸਰਪੰਚ ਵੀ ਚੱਲ ਪਿਆ। ਇਹਨਾਂ ਦੇ ਕਿਸੇ ਵਾਅਦੇ ਤੇ ਕਦੀ ਯਕੀਨ ਨਾ ਕਰੋ। ਹੁਣ ਪੰਜਾਬ 'ਚ ਵੇਖ ਲਓ, ਔਰਤਾਂ ਨੂੰ ਸ਼ਾਇਦ 2000 ਰੁਪਈਆ ਦੇਣ ਦੀ ਇਹਨਾਂ ਨੇ ਕੀਤਾ ਸੀ ਵਾਅਦਾ ਮਹੀਨੇ ਦਾ, ਉਹ ਨਹੀਂ ਹੋਇਆ। ਮਹਾਰਾਸ਼ਟਰ 'ਚ ਜਦੋਂ ਇਲੈਕਸ਼ਨ ਹੋਈ ਸੀਗੀ, ਉਦੋਂ ਇਹਨਾਂ ਨੇ ਉੱਥੇ ਮਹਾਰਾਸ਼ਟਰ ਜਿੱਤਣ ਵਾਸਤੇ BJP ਤੇ ਸ਼ਿਵ ਸੈਨਾ ਜਿਹੜਾ ਗੱਠਜੋੜ ਸੀਗਾ, ਉਹਨੇ ਕਹਿ ਤਾ ਸੀਗਾ ਵੀ ਉਹਨੇ ਤਕਰੀਬਨ 80% ਆਬਾਦੀ ਮਹਾਰਾਸ਼ਟਰ ਦੀ ਬਿਲੋ ਪਾਵਰਟੀ ਲਾਈਨ ਕਰਤੀ ਸੀਗੀ, ਸਭ ਦੇ ਪੀਲੇ ਲਾਲ ਕਾਰਡ ਬਣਾ ਤੇ ਸੀ। ਤੇ ਹੁਣ ਉਹ ਜਿਹੜੇ ਇਲੈਕਸ਼ਨਾਂ ਵੇਲੇ ਬਣਾਏ ਸੀਗੇ, ਉਹ 'ਚੋਂ 90% ਉਹਨਾਂ ਨੇ ਕੈਂਸਲ ਕਰਤੇ ਆ ਵੀ ਇਹ ਗਲਤ ਬਣ ਗਏ ਸਗੋਂ, ਤੇ ਦਿੱਤੀ ਕਿਸੇ ਨੂੰ ਦਵਾਨੀ ਨਹੀਂ। ਉਹ ਲੀਡਰ ਦਾ ਕੋਈ ਮੁੰਡਾ ਕਹਿੰਦਾ ਵੀ ਪਾਪਾ, ਮੈਨੂੰ ਲੀਡਰੀ ਸਿਖਾ ਦੇ। ਉਹ ਆਂਹਦਾ ਸਿਖਾ ਦਿੰਦੇ ਆ। ਆਂਹਦਾ ਤਿੰਨ ਚਾਰ ਗੱਲਾਂ ਹੁੰਦੀਆਂ ਵਾ, ਤੂੰ ਸਿੱਖ ਗਿਆ ਤੇ ਬਸ ਤੂੰ ਬਣ ਗਿਆ ਲੀਡਰ। ਆਂਹਦਾ ਕੀ? ਕਹਿੰਦਾ ਪਹਿਲੀ ਇਹ ਆ ਵੀ ਕਦੀ ਕਿਸੇ ਨੂੰ ਦਿਲ ਦੀ ਗੱਲ ਨਹੀਂ ਦੱਸਣੀ। ਨੰਬਰ 2, ਯਕੀਨ ਨਹੀਂ ਕਰਨਾ ਕਿਸੇ ਦਾ, ਸਗੇ ਪਿਓ ਦਾ ਵੀ ਯਕੀਨ ਨਹੀਂ ਕਰਨਾ। ਉਹ ਆਂਹਦਾ ਠੀਕ ਆ। ਆਂਹਦਾ ਤੀਸਰੀ ਗੱਲ ਇਹ ਆ ਵੀ ਲਾਰੇ ਵੱਧ ਤੋਂ ਵੱਧ ਲੋਕਾਂ ਨੂੰ ਲਾਈ ਜਾਣੇ ਆ ਤੇ ਕੰਮ ਕਿਸੇ ਦਾ ਨਹੀਂ ਕਰਨਾ। ਆਂਹਦਾ ਜੀ ਠੀਕ ਆ, ਤੇ ਕੰਮ ਹੀ ਕੁਛ ਨਹੀਂ ਆ। ਉਹ ਲੀਡਰ ਅਗਲੇ ਦਿਨ ਸਵੇਰੇ ਉੱਠਿਆ ਤੇ ਕਹਿੰਦਾ ਆਪਣੇ ਮੁੰਡੇ ਨੂੰ, ਪੁੱਤ, ਮੈਂ ਨਾ 3-4 ਦਿਨ ਲਈ ਚੰਡੀਗੜ੍ਹ ਚੱਲਿਆ ਮੈਂ ਤੇ ਤੇਰੀ ਮੰਮੀ, ਤੇ ਪਿੱਛੋਂ ਘਰ ਦਾ ਧਿਆਨ ਰੱਖੀਂ।
ਉਹ ਲੀਡਰ ਚਲ ਗیا ਤੇ ਬਾਪੂ ਉਹਦੇ ਮੁੰਡੇ ਨੇ ਆਪਣੇ ਯਾਰ ਦੋਸਤ ਬੁਲਾ ਲਏ। ਪੈਗ ਪੁਗ ਲਾਉਣ ਦੀ ਤਿਆਰੀਆਂ ਹੋਣ ਲੱਗੀਆਂ, ਅਜੇ ਪਹਿਲਾ ਪੈਗ ਹੀ ਪਾਇਆ ਤੇ ਲੀਡਰ ਤੇ ਉਹਦੀ ਘਰ ਵਾਲੀ ਵਾਪਸ ਆ ਗਏ। ਉਹ ਕਹਿੰਦਾ, "ਪਾਪਾ, ਤੂੰ ਤੇ ਕਹਿੰਦਾ ਮੈਂ ਚੱਲਿਆ ਚੰਡੀਗੜ੍ਹ ਤੇ ਵਾਪਸ ਵੀ ਆ ਗਿਆ।" ਉਹ ਆਂਹਦਾ, "ਪੁੱਤ, ਪਹਿਲਾ ਸਬਕ ਹੀ ਨਹੀਂ ਯਾਦ ਤੈਨੂੰ? ਦਿਲ ਦੀ ਗੱਲ ਦੱਸਣੀ ਨਹੀਂ ਕਿਸੇ ਨੂੰ, ਤੇ ਮੈਂ ਤੈਨੂੰ ਕਿਵੇਂ ਦੱਸ ਦਿੰਦਾ?" ਆਂਹਦਾ, "ਚੱਲ ਪਹਿਲੇ ਪੁਆਇੰਟ 'ਚ ਤੂੰ ਫੇਲ ਹੋ ਗਿਆ।" ਆਂਹਦਾ, "ਦੂਜਾ ਪੁਆਇੰਟ ਇਹ ਆ ਵੀ ਚੜ੍ਹ ਜਾ ਕੋਠੇ ਤੇ।" ਉਹ ਕੋਠੇ ਚੜ੍ਹ ਗਿਆ। ਆਂਹਦਾ, "ਲੈ ਵੀ ਛਾਲ ਮਾਰ ਥੱਲਿਓਂ, ਥੱਲੇ ਨੂੰ ਛਾਲ ਮਾਰ।" ਉਹ ਮੁੰਡਾ ਕਹਿੰਦਾ, "ਪਾਪਾ, ਮੈਂ ਛਾਲ ਮਾਰੂੰਗਾ, ਮੇਰੇ ਸੱਟ ਫੇਟ ਲੱਗ ਜਾਊ, ਲੱਤ ਟੁੱਟ ਜੂ ਕਿਤੇ।" ਆਂਹਦਾ, "ਯਾਰ, ਹੱਦ ਹੋ ਗਈ ਤੇਰੇ ਵਾਲੀ, ਜਦੋਂ ਮੈਂ ਤੇਰਾ ਪਿਓ ਹਾਂ, ਤੇ ਤੂੰ ਮੇਰੀ ਵੀ ਗੱਲ ਮੰਨੇਗਾ ਤੂੰ? ਮੈਂ ਤਾਂ ਥਾਂ ਡਿੱਗਣ ਦਊਂਗਾ? ਆਹ ਨਾਲ ਦੇ ਦੋ ਗਨਮੈਨ ਸੀ, ਤੈਨੂੰ ਮੁੜ ਲੈਣਾ ਆਉਂਦੇ ਸੀ। ਉਹ ਆਂਹਦਾ, "ਜੀ ਚਲੋ ਠੀਕ ਆ, ਹੁਣ ਮੇਰਾ ਪਿਓ ਕਹਿਣ ਡਿਆ।" ਉਹਨੇ ਚੜ੍ਹਿਆ ਉੱਤੇ ਤੇ ਉਹਨੇ ਧਰਮਿੰਦਰ ਵਾਂਗੂ ਮਾਰੀ, ਜਿਵੇਂ ਫਿਲਮਾਂ 'ਚ ਡਾਈ ਮਾਰਦੇ ਨੇ ਥੱਲੇ। ਲੀਡਰ ਪਰਾਂ ਹੋ ਗਿਆ, ਉਹ ਚੌੜ 'ਚ ਪੱਟ ਵਿਚਾਰਾ ਨਾ ਥੱਲੇ ਡਿੱਗਾ, ਸੱਟਾਂ ਸੁੱਟਾਂ ਲੱਗ ਗਈਆਂ ਉਹਦੇ। ਉਹ ਆਂਹਦਾ, "ਪਾਪਾ, ਤੂੰ ਚੰਗੀ ਕੀਤੀ ਮੇਰੇ ਨਾਲ, ਪਿਓ ਹੋ ਕੇ ਤੂੰ ਕਹਿੰਦਾ ਹਾਂ ਛਾਲ ਮਾਰ, ਫਿਰ ਤੈਨੂੰ ਫੜਿਆ ਨਹੀਂ।" ਆਂਹਦਾ, "ਉੱਲੂ, ਇਹ ਦੂਜੇ ਟੈਸਟ ਤੋਂ ਵੀ ਫੇਲ ਹੋ ਗਿਆ ਤੂੰ।" ਆਂਹਦਾ, ਮੈਂ ਇਸ ਦੇ ਵਿੱਚ ਨਾ ਸਕੇ ਪਿਓ ਤੇ ਯਕੀਨ ਨਹੀਂ ਕਰਨਾ। ਤੈਨੂੰ ਮੈਂ ਉਹ ਦੱਸਿਆ ਸੀ ਨਾ, ਤੂੰ ਸਕੇ ਪਿਓ ਤੇ ਯਕੀਨ ਕਰ ਲਿਆ, ਖਾ ਗਿਆ ਨਾ ਮਾਰ ਫਿਰ ਤੂੰ। ਇਹਨਾਂ ਸਾਰੀਆਂ ਗੱਲਾਂ ਦਾ ਮੈਨੂੰ اک ਗਲ ਚੇਤੇ ਆ ਰਹੀ ਆ, ਰਾਣੇ ਗੁਰਜੀਤ ਸਿੰਘ ਜਿਹੜਾ MLA ਆ ਕਪੂਰਥਲੇ ਤੋਂ। ਅੱਜ ਜਦੋਂ ਇਲੈਕਸ਼ਨ ਚੱਲ ਰਹੇ ਸੀ ਨਾ, ਆਪਣੇ ਜਲੰਧਰ ਦੀ ਜਿਮਨੀ ਚੋਣ ਹੋਈ ਆ, ਜਿਹਦੇ ਵਿੱਚ ਆਮ ਪਾਰਟੀ ਦਾ ਉਮੀਦਵਾਰ ਜਿੱਤ ਗਿਆ, ਉਦੋਂ ਇਹਨੇ ਭਲਵਾਨ ਨੇ ਨਾ ਇੱਕ ਅਨਾਉਂਸਮੈਂਟ ਕੀਤੀ ਸੀ ਵੀ ਸਾਰੇ ਪੰਜਾਬ ਦੀ ਮੱਕੀ ਜਿਹੜੀ ਆ ਨਾ, MSP ਤੇ ਮੈਂ ਖਰੀਦੂੰਗਾ, ਇਹ ਮੇਰੀ ਗਰੰਟੀ ਆ। ਦੋ ਤਿੰਨ ਵਾਰੀ ਇਹਨੇ ਅਖਬਾਰਾਂ 'ਚ ਇਹਦੇ ਬਿਆਨ ਵੀ ਆਏ ਤੇ ਇਹਦੀਆਂ ਵੀਡੀਓ ਵੀ ਬਣੀਆਂ ਸੀ ਇਸ ਸੰਬੰਧ 'ਚ। ਅੱਛਾ, ਉਹ ਮੇਰੇ ਵਰਗੇ ਜਿਹਨੇ ਨਹੀਂ ਸੀ ਮਕਈ ਬੀਜਣੀ, ਉਹਨੇ ਵੀ ਮੇਰੇ ਵਰਗੇ ਨੇ ਬੀਜਤੀ ਵੀ ਚੱਲ ਵਧੀਆ, ਹੁਣ 8000 ਦੇ ਲਾਗੇ ਛਾਗੇ ਭਾਅ ਆ ਸ਼ਾਇਦ MSP ਇਹਦਾ ਮਕਈ ਦਾ। ਤੇ ਉਹ ਜੀ ਪਹਿਲੋਂ ਤੇ ਰੱਬ ਦੀ ਕਰੋਪੀ ਹੋ ਗਈ ਆ, ਐਰਕਾਂ ਬਾਰਿਸ਼ਾਂ ਬੜੀਆਂ ਪਈਆਂ ਹਾੜ੍ਹ ਦੇ ਮਹੀਨੇ 'ਚ, ਕਿਸੇ ਕੋਲ ਵੱਢੀ ਗਈ, ਕਿਸੇ ਕੋਲ ਨਹੀਂ ਵੱਢੀ ਗਈ, ਚਿੱਕੜ 'ਚ ਮਸ਼ੀਨਾਂ ਚੱਲਦੀਆਂ ਨਹੀਂ ਆ। ਜੇ ਵਿਚਾਰੇ ਉਹ ਗਾਹ ਗੂਹ ਕੇ ਮੰਡੀ ਲਿਆਏ ਤੇ ਉੱਥੇ ਸੁੱਕਣੇ ਪਾਈ ਤੇ ਉੱਥੇ ਫੇਰ ਮੀਂਹ। ਤੇ ਜਿਹਦੀ ਬਚ ਗਈ ਆ, ਉਹ ਰਾਣਾ ਗੁਰਜੀਤ ਗਾਇਬ ਹੋ ਗਿਆ। 4-4 ਹਜ਼ਾਰ ਨੂੰ ਲੋਕ 4500 ਨੂੰ ਵੇਚ ਰਹੇ ਆ ਤੇ ਰਾਣੇ ਗੁਰਜੀਤ ਦੇ ਵਾਅਦੇ ਨੂੰ ਯਾਦ ਕਰ ਰਹੇ ਵੀ ਇਹਨੇ ਭਾਈ ਸਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਮੈਂ ਤੁਹਾਡੀ ਚੁੱਕੂੰਗਾ MSP ਦੇ ਸਾਰੇ ਪੰਜਾਬ ਦੀ। ਉਹਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਵੀ, ਆਹ ਥੋੜ੍ਹੇ ਦਿਨ ਹੋਏ, ਉਹਦੀ ਵੀਡੀਓ ਵੀ ਬਣੀ ਸੀ ਤੇ ਅਖਬਾਰ 'ਚ ਵੀ ਆਈ ਸੀ, ਵੀ MLA ਸਾਹਿਬ, ਤੁਸਾਂ ਕਿਹਾ ਸੀਗਾ ਵੀ ਮੈਂ ਸਾਰੀ ਚੁੱਕੂੰਗਾ MSP, MSP ਤੇ ਮਕਈ ਚੁੱਕੂੰਗਾ, ਤੇ ਮਕਈ ਤੇ ਰੁਲ ਰਹੀ ਆ ਮੰਡੀਆਂ 'ਚ, 4000, 4500 ਭਾਅ ਲੱਗਣ ਡਿਆ, ਤੇ ਤੁਸੀਂ ਚੁੱਕੀ ਕਿਉਂ ਨਹੀਂ ਆ? ਉਹ ਆਂਹਦਾ, "ਨਹੀਂ ਯਾਰ, ਮੈਂ ਇਹ ਥੋੜ੍ਹਾ ਮਕਈ ਕਿਹਾ ਸੀ, ਮੈਂ ਤੇ ਸਿਆਲੂ ਮਕਈ ਕਿਹਾ ਸੀ। ਇਹ ਤਾਂ ਮਕਈ ਵੈਸੇ ਨਹੀਂ ਬੀਜਣੀ ਚਾਹੀਦੀ, ਇਹ ਤਾਂ ਝੋਨੇ ਨਾਲ ਪਾਣੀ ਪੀ ਜਾਂਦੀ ਆ। ਜੇ ਮੈਂ ਇਹ ਖਰੀਦ ਲਈ ਤੇ ਲੋਕਾਂ ਨੇ ਅਗਾਂਹ ਹੋਰ ਬੀਜਣੀ ਆ, ਤੇ ਪਾਣੀ ਤੇ ਪੰਜਾਬ 'ਚ ਪਹਿਲੋਂ ਹੀ ਹੈ ਨਹੀਂ ਆ, ਵੇਖੋ ਕਿੰਨਾ ਫਿਕਰ ਵਿਚਾਰੇ ਨੂੰ ਪੰਜਾਬ ਦੇ ਪਾਣੀ ਦਾ। ਉਹ ਜੱਟ ਵਿਚਾਰੇ ਹੁਣ ਮੰਡੀਆਂ 'ਚ ਬੈਠੇ ਆ, ਕਦੀ ਇਹਨੂੰ ਕੋਸਦੇ ਆ, ਕਦੀ ਰੱਬ ਨੂੰ ਕੋਸਦੇ, ਕਦੀ ਸਰਕਾਰ ਨੂੰ ਕੋਸਦੇ ਆ। ਇਸ ਕਰਕੇ ਕਦੀ ਕਿਸੇ ਲੀਡਰ ਦੇ ਕਹਿਣ ਤੇ, ਇਹਨਾਂ ਦੇ ਵਾਅਦੇ ਤੇ ਕਦੀ ਯਕੀਨ ਨਾ ਕਰੋ। ਜੋ ਜਹਾਨ ਦਾ ਝੂਠ ਹੈ ਸਾਰਾ ਨਾ ਹੋਇਆ। ਸਤਿ ਸ੍ਰੀ ਅਕਾਲ ਜੀ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। Thank you, ਧੰਨਵਾਦ।